ਡੋਗਰਿਆਂ ਨੇ ਖਾਲਸਾ ਰਾਜ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਗੁਲਾਬ ਸਿੰਘ ਨੇ ਅੰਗਰੇਜ਼ਾਂ ਨੂੰ ਇਹ ਸਾਰੀ ਹਕੀਕਤ ਦੱਸ ਦਿੱਤੀ ਕਿ ਖਾਲਸਾ ਰਾਜ ਦਾ ਮਹਾਰਾਜਾ ਸ਼ੇਰ ਸਿੰਘ ਦੇ ਰਾਹੀਂ ਨੇਪਾਲ ਦੇ ਸਰਕਾਰ ਦੇ ਨਾਲ ਸਮਝੌਤਾ ਹੋ ਚੁੱਕਾ ਹੈ ਕਿ ਅਸੀਂ ਦੋਵੇਂ ਤਾਕਤਾਂ ਇਕੱਠੀਆਂ ਹੋ ਜਾਵਾਂਗੀਆਂ ਤੇ ਅੰਗਰੇਜ਼ੀ ਹਕੂਮਤ ਦੇ ਪੈਰ ਇੱਥੋਂ ਉਖੇੜ ਦੇਵਾਂਗੀਆਂ। ਮਹਾਰਾਜਾ ਸ਼ੇਰ ਸਿੰਘ ਉਸ ਵੇਲੇ ਪੂਰੀ ਨੀਤੀਬੱਧਤਾ ਦੇ ਨਾਲ ਇਸ ਗੱਲ ਦੇ ਉੱਪਰ ਪਹਿਰਾ ਦੇ ਰਿਹਾ ਸੀ। ਸੰਧੇਵਾਲੀਏ ਸਰਕਾਰ ਪੂਰੀ ਮਦਦ ਦੇ ਰਹੇ ਸਨ। ਉਹਨਾਂ ਸਰਦਾਰਾਂ ਦੀ ਮਦਦ ਦੇ ਸਦਕਾ ਖਾਲਸਾ ਰਾਜ ਤੇ ਨੇਪਾਲੀ ਸਰਕਾਰ ਇਹ ਬਿਲਕੁਲ ਫੈਸਲਾ ਕਰ ਚੁੱਕੀਆਂ ਸਨ ਕਿ ਅਸੀਂ ਇਕੱਠੇ ਹੋ ਕੇ ਹੁਣ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੋਂ ਅੰਗਰੇਜ਼ੀ ਸਾਮਰਾਜ ਨੂੰ ਬਿਲਕੁਲ ਹਿਲਾ ਕੇ ਰੱਖ ਦੇਵਾਂਗੇ। ਪਰ ਡੋਗਰਿਆਂ ਦੀ ਗੱਦਾਰੀ ਦੇ ਸਦਕਾ ਇਹ ਸਾਰੀ ਸਾਜ਼ਿਸ਼ ਘੜੀ ਹੋਈ ਨੀਤੀ ਕਿਸੇ ਨਾ ਕਿਸੇ ਤਰ੍ਹਾਂ ਅੰਗਰੇਜ਼ ਸਰਕਾਰ ਤੱਕ ਪਹੁੰਚ ਗਈ ਤੇ ਅੰਗਰੇਜ਼ ਸਰਕਾਰ ਨੇ ਉਸੇ ਵੇਲੇ ਹੀ ਖਾਲਸਾ ਦਰਬਾਰ ਦੇ ਵਿੱਚ ਉਸ ਵੇਲੇ ਦੇ ਨੇਪਾਲੀ ਸਰਕਾਰ ਦੇ ਦੂਤ ਮਤਾਬਰ ਸਿੰਘ ਨੂੰ ਖਰੀਦ ਲਿਆ। ਉਸ ਨੂੰ ਕਿਹਾ ਕਿ ਜੇਕਰ ਤੂੰ ਇਸ ਸਾਜ਼ਿਸ਼ ਨੂੰ ਕਿਸੇ ਨਾ ਕਿਸੇ ਤਰ੍ਹਾਂ ਦੇ ਵਿੱਚ ਖਤਮ ਕਰਨ ਦੇ ਵਿੱਚ ਸਾਡਾ ਸਾਥ ਦੇਵੇਂ ਤਾਂ ਅਸੀਂ ਤੈਨੂੰ ਨੇਪਾਲ ਦੇ ਰਾਜ ਭਾਗ ਦੇ ਵਿੱਚ ਹਿੱਸੇਦਾਰ ਬਣਾ ਦੇਵਾਂਗੇ। ਮਤਾਬਰ ਸਿੰਘ ਵਿਕ ਗਿਆ ਤੇ ਉਸ ਨੇ ਇਸ ਸਾਰੀ ਸਾਜ਼ਿਸ਼ ਦਾ ਭਾਂਡਾ ਅੰਗਰੇਜ਼ ਸਰਕਾਰ ਦੇ ਅੱਗੇ ਭੰਨ ਦਿੱਤਾ। ਹੁਣ ਅੰਗਰੇਜ਼ ਸਰਕਾਰ ਦੇ ਸਾਹਮਣੇ ਦੋ ਗੱਲਾਂ ਸਨ। ਇੱਕ ਤਾਂ ਜਨਰਲ ਜੋਰਾਵਰ ਸਿੰਘ, ਜਿਹੜਾ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੋਂ ਬਾਅਦ ਹੁਣ ਮਹਾਰਾਜਾ ਸ਼ੇਰ ਸਿੰਘ ਦੀ ਅਗਵਾਈ ਦੇ ਹੇਠ ਮੱਧ ਤਿੱਬਤ ਵੱਲ ਵਧਦਾ ਜਾ ਰਿਹਾ ਸੀ, ਉਸ ਨੂੰ ਰੋਕਣਾ, ਔਰ ਦੂਸਰਾ ਖਾਲਸਾ ਰਾਜ ਤੇ ਨੇਪਾਲੀ ਸਰਕਾਰ ਨੂੰ ਇਕੱਠੇ ਹੋਣ ਤੋਂ ਰੋਕਣਾ। ਇਸ ਵਾਸਤੇ ਅੰਗਰੇਜ਼ ਸਰਕਾਰ ਨੇ ਖਾਲਸਾ ਰਾਜ ਦੇ ਵਿੱਚ ਇਸ ਤਰ੍ਹਾਂ ਦੀ ਨੀਤੀ ਦਾ ਪ੍ਰਗਟਾਅ ਕੀਤਾ ਕਿ ਤੁਹਾਡੀਆਂ ਤਿੱਬਤ ਔਰ ਇਸ ਇਲਾਕੇ ਦੀਆਂ ਜਿੱਤਾਂ ਦੇ ਉੱਪਰ ਅੰਗਰੇਜ਼ ਰਾਜ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਅਸੀਂ ਖਾਲਸਾ ਰਾਜ ਦੀ ਭਲਾਈ ਚਾਹੁੰਦੇ ਹੋਏ ਤੁਹਾਨੂੰ ਇਹ ਸਲਾਹ ਦਿੰਦੇ ਹਾਂ ਕਿ ਜਨਰਲ ਜੋਰਾਵਰ ਸਿੰਘ ਤਕਲਾਕੋਟ ਦੇ ਇਲਾਕੇ ਨੂੰ ਜਿੱਤਦਾ ਹੋਇਆ ਬਹੁਤ ਅੱਗੇ ਲੰਘ ਚੁੱਕਾ ਹੈ। ਹੁਣ ਉਹ ਆਪਣੀ ਸਪਲਾਈ ਲਾਈਨ ਤੋਂ ਬਹੁਤ ਦੂਰ ਹੈ। ਅਗਲੇ ਸਮੇਂ ਦੇ ਵਿੱਚ ਠੰਡ ਪੈਣ ਵਾਲੀ ਹੈ। ਜੇਕਰ ਉਹ ਇਸ ਠੰਡ ਦੇ ਮੌਸਮ ਦੇ ਵਿੱਚ ਇਸ ਇਲਾਕੇ ਦੇ ਵਿੱਚ ਲੜਦਾ ਹੈ ਤਾਂ ਉਸ ਦੀ ਫੌਜ ਦਾ ਬੜਾ ਨੁਕਸਾਨ ਹੋਵੇਗਾ। ਇਸ ਕਰਕੇ ਜਨਰਲ ਜੋਰਾਵਰ ਸਿੰਘ ਨੂੰ ਥੋੜ੍ਹਾ ਪਿੱਛੇ ਬੁਲਾ ਲਿਆ ਜਾਵੇ। ਇਸ ਸਮੇਂ ਤੱਕ, ਇਹ ਗੱਲ ਦਸੰਬਰ 1841 ਦੀ ਹੈ, ਇਸ ਸਮੇਂ ਤੱਕ ਜਨਰਲ ਜੋਰਾਵਰ ਸਿੰਘ ਇਹ ਤਿੱਬਤ ਦਾ ਮੱਧ ਦਾ ਇਲਾਕਾ ਤਕਰੀਬਨ ਫਤਿਹ ਕਰ ਚੁੱਕਾ ਸੀ, ਅੱਗੇ ਵੱਲ ਨੂੰ ਵਧ ਰਿਹਾ ਸੀ। ਪੱਛਮੀ ਤਿੱਬਤ ਨੂੰ ਉਹ ਆਪਣੇ ਪੈਰਾਂ ਦੇ ਹੇਠ ਕੁਚਲ ਰਿਹਾ ਸੀ। ਉਸ ਦੇ ਕੋਲ ਉਸ ਵੇਲੇ 6000 ਖਾਲਸਾਈ ਫੌਜ, ਕੁਝ ਖੱਚਰਾਂ, ਕੁਝ ਤੋਪਾਂ, ਪਰ ਫਿਰ ਵੀ ਉਹ ਇਹਨਾਂ ਮੁਸ਼ਕਲਾਂ ਦੇ ਵਿੱਚ ਅੱਗੇ ਵਧਦਾ ਜਾ ਰਿਹਾ ਸੀ। ਅੰਗਰੇਜ਼ੀ ਸਰਕਾਰ ਨੇ ਦੂਸਰੀ ਗੱਲ ਇਹ ਕਹੀ ਕਿ ਜੇਕਰ ਜਨਰਲ ਜੋਰਾਵਰ ਸਿੰਘ ਦੀ ਫੌਜ ਇਸ ਇਲਾਕੇ ਦੇ ਵਿੱਚ ਘਿਰ ਗਈ ਤੇ ਬਰਫ਼ ਪੈਣ ਤੋਂ ਬਾਅਦ ਸਿੱਖ ਫੌਜ ਦਾ ਵਾਪਸ ਆਉਣਾ ਬਹੁਤ ਮੁਸ਼ਕਲ ਹੋ ਜਾਵੇਗਾ। ਸੋ ਇਹ ਸਾਰੀਆਂ ਹਦਾਇਤਾਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਨਰਲ ਜੋਰਾਵਰ ਸਿੰਘ ਤੱਕ ਪਹੁੰਚਾਈਆਂ ਗਈਆਂ। ਇਤਿਹਾਸ ਗਵਾਹ ਇਸ ਗੱਲ ਦਾ ਕਿ ਜੇਕਰ ਜਨਰਲ ਜੋਰਾਵਰ ਸਿੰਘ ਉਸ ਵੇਲੇ ਅੰਗਰੇਜ਼ਾਂ ਦੀ ਇਸ ਨੀਤੀ ਦੇ ਉੱਪਰ ਅਮਲ ਨਾ ਕਰਦਾ ਤੇ ਖਾਲਸਾ ਰਾਜ ਤੇ ਖਾਲਸਾ ਦਰਬਾਰ ਅੰਗਰੇਜ਼ਾਂ ਦੀ ਇਸ ਸਾਜ਼ਿਸ਼ ਦੇ ਵਿੱਚ ਨਾ ਫਸਦੇ ਤੇ ਜਨਰਲ ਜੋਰਾਵਰ ਸਿੰਘ 1841 ਦੇ ਵਿੱਚ ਪਿੱਛੇ ਵਾਪਸ ਆਉਣ ਦੀ ਬਜਾਏ ਅਗਾਂਹ ਵਧਦਾ ਤੇ ਸਾਰੇ ਤਿੱਬਤ ਨੂੰ ਫਤਿਹ ਕਰਕੇ ਖਾਲਸਾ ਰਾਜ ਤੇ ਨੇਪਾਲ ਰਾਜ ਨੂੰ ਇੱਕ ਕਰ ਦਿੰਦਾ, ਤਾਂ ਸ਼ਾਇਦ ਅੱਜ ਦੁਨੀਆ ਦਾ ਇਤਿਹਾਸ ਕੁਝ ਹੋਰ ਹੁੰਦਾ। ਅੱਜ ਖਾਲਸਾ ਰਾਜ ਦੀਆਂ ਜਿਹੜੀਆਂ ਹੱਦਾਂ ਨੇ, ਉਹ ਕਾਬਲ ਤੋਂ ਲੈ ਕੇ ਤਿੱਬਤ ਤੱਕ ਹੁੰਦੀਆਂ, ਇਹ ਸਮੁੱਚਾ ਖਾਲਸਾ ਰਾਜ ਹੁੰਦਾ। ਰੂਸ ਦਾ ਜ਼ਾਰ ਉਸ ਵੇਲੇ ਖਾਲਸਾ ਰਾਜ ਦੀ ਮਦਦ ਕਰਨ ਨੂੰ ਤਿਆਰ ਸੀ ਤੇ ਬ੍ਰਿਟਿਸ਼ ਤਾਕਤ ਦੇ ਉਸ ਵੇਲੇ ਬਿਲਕੁਲ ਪੈਰ ਉਖੜ ਚੁੱਕੇ ਸਨ, ਪਰ ਡੋਗਰਿਆਂ ਦੀ ਗਦਾਰੀ ਤੇ ਖਾਲਸਾ ਰਾਜ ਦੀ ਨਦਾਨੀ ਦੇ ਸਦਕਾ ਉਹ ਬ੍ਰਿਟਿਸ਼ ਸਰਕਾਰ ਦੀਆਂ ਇਹਨਾਂ ਨੀਤੀਆਂ ਔਰ ਸਾਜ਼ਿਸ਼ਾਂ ਦੇ ਵਿੱਚ ਫਸ ਗਏ ਤੇ ਜਨਰਲ ਜੋਰਾਵਰ ਸਿੰਘ ਨੂੰ ਪਿੱਛੇ ਆਉਣ ਦਾ ਹੁਕਮ ਦੇ ਦਿੱਤਾ। ਜਨਰਲ ਜੋਰਾਵਰ ਸਿੰਘ ਦੇ ਇਸ ਇਲਾਕੇ ਦੇ ਵਿੱਚ ਅਗਾਂਹ ਵਧਣ ਦੇ ਨਾਲ ਦਰਅਸਲ ਉਸ ਵੇਲੇ ਦੀ ਚੀਨੀ ਹਕੂਮਤ ਦੇ ਪੈਰ ਵੀ ਹਿੱਲ ਚੁੱਕੇ ਸਨ। ਬ੍ਰਿਟਿਸ਼ ਫੌਜ ਜਿਹੜੀ ਸੀ, ਉਸ ਨੇ ਚੀਨੀ ਹਕੂਮਤ ਨੂੰ ਇਹ ਵਿਸ਼ਵਾਸ ਦਿਵਾ ਦਿੱਤਾ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਹੁਣ ਖਾਲਸਾ ਫੌਜ ਦਾ ਅੱਗੇ ਕੂਚ ਕਰਨਾ ਰੋਕ ਦੇਵਾਂਗੇ। ਸੋ ਮਹਾਰਾਜਾ ਸ਼ੇਰ ਸਿੰਘ ਦੀਆਂ ਹਦਾਇਤਾਂ ਦੇ ਉੱਪਰ, ਜਿਹੜੀਆਂ ਹਦਾਇਤਾਂ ਬ੍ਰਿਟਿਸ਼ ਸਰਕਾਰ ਦੀ ਸਾਜ਼ਿਸ਼ ਦਾ ਸਿੱਟਾ ਸਨ, ਉਹਨਾਂ ਹਦਾਇਤਾਂ ਦੇ ਉੱਪਰ ਬੇਸ਼ੱਕ ਜਨਰਲ ਜੋਰਾਵਰ ਸਿੰਘ ਤਕਲਾਕੋਟ ਨੂੰ ਫਤਿਹ ਕਰ ਚੁੱਕਾ ਸੀ, ਉੱਥੇ ਇੱਕ ਵਧੀਆ ਸਪਲਾਈ ਲਾਈਨ ਔਰ ਹਥਿਆਰਾਂ ਦਾ ਜ਼ਖੀਰਾ ਵੀ ਤਿਆਰ ਕਰ ਚੁੱਕਾ ਸੀ, ਪਰ ਇਸ ਦੇ ਬਾਵਜੂਦ ਵੀ ਖਾਲਸਾ ਰਾਜ ਦੇ ਹੁਕਮਾਂ ਨੂੰ ਮੰਨਦਿਆਂ ਹੋਇਆਂ ਉਸ ਨੇ ਪਿੱਛੇ ਵਾਪਸ ਆਉਣ ਦਾ ਫੈਸਲਾ ਲੈ ਲਿਆ। ਤਕਲਾਕੋਟ ਜੋ ਫਤਿਹ ਹੋ ਚੁੱਕਾ ਸੀ ਔਰ ਟੋਇਓ ਦੇ ਅਸਥਾਨ ਤੱਕ ਜਰਨੈਲ ਜੋਰਾਵਰ ਸਿੰਘ ਪਹੁੰਚ ਚੁੱਕਾ ਸੀ। ਜਦੋਂ ਟੋਇਓ ਦੇ ਅਸਥਾਨ ਦੇ ਉੱਪਰ ਜਰਨੈਲ ਜੋਰਾਵਰ ਸਿੰਘ ਵਾਪਸ ਮੁੜਨ ਲੱਗਾ ਤਾਂ ਉਸ ਵੇਲੇ ਤਿੱਬਤੀ ਫੌਜ ਨੇ ਬੜਾ ਜ਼ਬਰਦਸਤ ਹਮਲਾ ਕਰ ਦਿੱਤਾ। ਖਾਲਸਾਈ ਫੌਜ ਦੀ ਗਿਣਤੀ ਕੇਵਲ 6000 ਦੇ ਕਰੀਬ ਸੀ, ਜਿਹੜੀ ਖਾਲਸਾ ਫੌਜ ਦੀ ਹਾਲਾਤ ਇੰਨੀ ਬੁਰੀ ਹੋ ਚੁੱਕੀ ਸੀ ਕਿ ਲਗਾਤਾਰ ਕੁਝ ਮਹੀਨਿਆਂ ਤੋਂ ਉਹਨਾਂ ਨੂੰ ਕੱਚੇ ਚੌਲ ਖਾਣੇ ਪੈ ਰਹੇ ਸਨ, ਕਿਉਂਕਿ -45 ਡਿਗਰੀ ਟੈਂਪਰੇਚਰ ਦੇ ਕਰੀਬ ਇੰਨੀ ਜ਼ਿਆਦਾ ਠੰਡ ਦੇ ਵਿੱਚ ਚੌਲ ਪਕਾਏ ਨਹੀਂ ਸੀ ਜਾ ਸਕਦੇ। ਉਹਨਾਂ ਨੂੰ ਕੱਚਾ ਮਾਸ ਖਾਣਾ ਪੈ ਰਿਹਾ ਸੀ, ਉਹਨਾਂ ਨੂੰ ਡਾਈਸੈਂਟਰੀ ਦੀ ਬਿਮਾਰੀ ਹੋ ਚੁੱਕੀ ਸੀ, ਉਹਨਾਂ ਨੂੰ ਬ੍ਰੌਂਕਾਈਟਸ ਵਰਗੀਆਂ ਐਸਥਮਿਕ ਪ੍ਰੋਬਲਮ ਜਿਹੜੀਆਂ ਨੇ ਉਹ ਆ ਰਹੀਆਂ ਸਨ, ਜਿਸ ਨੂੰ ਪੰਜਾਬੀ 'ਚ ਸਾਹ ਖਿੱਚ ਦੀ ਬਿਮਾਰੀ ਕਿਹਾ ਜਾਂਦਾ ਸੀ। ਉਹਨਾਂ ਦੇ ਘੋੜੇ ਗਲਘੋਟੂ ਦੀ ਬਿਮਾਰੀ ਦੇ ਨਾਲ ਬਿਮਾਰ ਹੋ ਚੁੱਕੇ ਸਨ, ਉਹਨਾਂ ਦੇ ਕੋਲ ਰਸਦ ਮੁੱਕ ਚੁੱਕੀ ਸੀ। ਬਰਫ਼ ਨੂੰ ਤੱਕ ਤੱਕ ਕੇ, ਉਸ ਸਮੇਂ ਕੋਈ ਐਨਕਾਂ ਨਹੀਂ ਸੀ ਹੁੰਦੀਆਂ, ਬਰਫ਼ ਨੂੰ ਵੇਖਣ ਤੋਂ ਬਾਅਦ ਉਹਨਾਂ ਦੀਆਂ ਅੱਖਾਂ ਅੰਨ੍ਹੇਪਨ ਦਾ ਸ਼ਿਕਾਰ ਹੋ ਚੁੱਕੀਆਂ ਸਨ, ਪਰ ਫਿਰ ਵੀ ਖਾਲਸਾ ਫੌਜਾਂ ਮੈਦਾਨੇ ਜੰਗ ਦੇ ਵਿੱਚ ਬੜੀ ਜੁਰਤ ਦੇ ਨਾਲ ਜੂਝ ਰਹੀਆਂ ਸਨ। ਅਖੀਰ ਟੋਇਓ ਦੇ ਸਥਾਨ ਦੇ ਉੱਪਰ ਇੱਕ ਐਸੀ ਫੈਸਲਾਕੁਨ ਜੰਗ ਹੋਈ ਜਿਸ ਨੇ ਬਹਾਦਰ ਜਰਨੈਲ ਜੋਰਾਵਰ ਸਿੰਘ ਦੀ ਅਗਵਾਈ ਦੇ ਵਿੱਚ ਖਾਲਸਾ ਫੌਜ ਨੇ ਇਸ ਤਰ੍ਹਾਂ ਉਸ ਮੈਦਾਨੇ ਜੰਗ ਨੂੰ ਲੜਿਆ ਕਿ ਚਿੱਟੀ ਬਰਫ਼ ਦਾ ਰੰਗ ਆਪਣੇ ਖੂਨ ਦੇ ਨਾਲ ਲਾਲ ਕਰ ਦਿੱਤਾ। ਜਗ੍ਹਾ ਜਗ੍ਹਾ ਦੇ ਉੱਪਰ ਖਾਲਸਾ ਫੌਜ ਨੇ ਦੁਸ਼ਮਣ ਦੇ ਸੱਥਰ ਲਾਹ ਕੇ ਰੱਖ ਦਿੱਤੇ। ਉਹਨਾਂ ਦੀਆਂ ਬੋਟੀਆਂ ਇਸ ਚਿੱਟੀ ਬਰਫ਼ ਦੇ ਉੱਪਰ ਖਿਲਰੀਆਂ ਪਈਆਂ ਸਨ, ਸਿਰ ਧੜ ਤੋਂ ਜੁਦਾ ਹੋਏ ਪਏ ਸਨ, ਬਾਹਾਂ ਅੰਗ ਵੱਖਰੇ ਵੱਖਰੇ ਪਏ ਸਨ। ਹੁਣ ਮੈਦਾਨੇ ਜੰਗ ਦਾ ਜੇਤੂ ਜਰਨੈਲ ਜੋਰਾਵਰ ਸਿੰਘ ਆਪ ਘੋੜੇ ਤੇ ਸਵਾਰ ਹੋ ਕੇ ਫੌਜ ਦੀ ਅਗਵਾਈ ਕਰਦਾ ਅੱਗੇ ਵਧਿਆ, ਪਰ ਕੋਈ ਖਾਲਸਾ ਰਾਜ ਦੀ ਕਿਸਮਤ ਦੇ ਵਿੱਚ ਹੋਣੀ ਨੇ ਐਵੇਂ ਲਿਖਿਆ ਸੀ, ਇੱਕ ਗੋਲੀ ਆ ਕੇ ਜਰਨੈਲ ਦੇ ਖੱਬੇ ਪੱਟ ਦੇ ਵਿੱਚ ਵੱਜੀ। ਜਰਨੈਲ ਜੋਰਾਵਰ ਸਿੰਘ ਉਸ ਟੋਇਓ ਦੇ ਮੈਦਾਨੇ ਜੰਗ ਦੇ ਵਿੱਚ ਘੋੜੇ ਤੋਂ ਹੇਠਾਂ ਡਿੱਗ ਪਿਆ। ਹੇਠਾਂ ਡਿੱਗਿਆ ਜਰਨੈਲ ਆਪਣੇ ਬਰਛੇ ਦੇ ਨਾਲ ਲੜ ਰਿਹਾ ਸੀ। ਹੇਠੇ ਡਿੱਗਿਆ ਜਰਨੈਲ ਦੇ ਨੇੜੇ ਅੱਧੀ ਦੁਪਹਿਰ ਤੱਕ ਦੁਸ਼ਮਣ ਨੇ ਨੇੜੇ ਆਉਣ ਦਾ ਹੌਸਲਾ ਨਾ ਕੀਤਾ, ਪਰ ਅਚਾਨਕ ਇੱਕ ਦੁਸ਼ਮਣ ਨੇ ਇੱਕ ਉਚਾਈ ਤੋਂ ਫਲਿੰਟ ਲੌਕ ਸਪੀਅਰ, ਜਿਸ ਨੂੰ ਕਿ ਅੱਜ ਅਸੀਂ ਵੁੰਗ ਇੱਥੋਂ ਦੀ ਭਾਸ਼ਾ 'ਚ ਕਹਿੰਦੇ ਹਾਂ, ਇੱਕ ਤਰ੍ਹਾਂ ਦਾ ਛੋਟੇ ਆਕਾਰ ਦਾ ਬਰਛਾ, ਜਿਸ ਬਰਛੇ ਦੀ ਲੰਬਾਈ 3.5 ਤੋਂ 4.5 ਫੁੱਟ ਦੇ ਕਰੀਬ ਹੁੰਦੀ ਹੈ ਔਰ ਇੱਥੋਂ ਦੇ ਲੋਕ ਸ਼ਿਕਾਰ ਕਰਨ ਵਾਸਤੇ ਵਰਤਦੇ ਹਨ। ਇੱਕ ਫਲਿੰਗ ਲੌਕਸ ਜਿਹੜਾ ਸਪੀਅਰ ਸੀ, ਇੰਨੀ ਜ਼ੋਰ ਦੇ ਨਾਲ ਮਾਰਿਆ ਕਿ ਜਰਨੈਲ ਦੀ ਪਿੱਠ ਦੇ ਵਿੱਚੋਂ ਦੀ ਵੱਜ ਕੇ ਛਾਤੀ ਦੇ ਆਰ-ਪਾਰ ਹੋ ਗਿਆ। ਪਿੱਠ ਵਿੱਚ ਹੋਏ ਵਾਰ ਦੇ ਨਾਲ ਕੌਮ ਦਾ ਇਹ ਜਰਨੈਲ ਜੋਰਾਵਰ ਸਿੰਘ ਇਹਨਾਂ ਪਹਾੜਾਂ ਦੀਆਂ ਬਰਫਾਨੀ ਵਾਦੀਆਂ ਦੇ ਵਿੱਚ ਨਿਢਾਲ ਹੋ ਕੇ ਡਿੱਗ ਪਿਆ। ਉਸ ਦਾ ਖੂਨ ਵਹਿ ਰਿਹਾ ਸੀ। ਜਰਨੈਲ ਦੀਆਂ ਅੱਖਾਂ ਦੇ ਸਾਹਮਣੇ ਜਿਹੜੇ ਖਾਲਸਾ ਰਾਜ ਦੇ ਸੁਪਨੇ ਸੀ, ਉਹ ਹੌਲੀ-ਹੌਲੀ ਧੁੰਦਲੇ ਹੁੰਦੇ ਜਾ ਰਹੇ ਸੀ। ਜਰਨੈਲ ਦੇ ਦਿਲ ਦੀ ਧੜਕਣ ਬੰਦ ਹੁੰਦੀ ਜਾ ਰਹੀ ਸੀ। ਉਸ ਦੀਆਂ ਅੱਖਾਂ ਜਿਹੜੀਆਂ ਸੀ, ਉਹਨਾਂ ਦੇ ਸਾਹਮਣੇ ਦਿਸਣਾ ਹੌਲੀ-ਹੌਲੀ ਓਝਲ ਹੋ ਰਿਹਾ ਸੀ, ਪਰ ਫੇਰ ਵੀ ਤਿੱਬਤੀ ਫੌਜ ਉਸ ਜ਼ਖਮੀ ਪਏ ਜਰਨੈਲ ਦੇ ਨੇੜੇ ਜਾਣ ਦੀ ਹਿੰਮਤ ਨਹੀਂ ਸੀ ਕਰ ਰਹੀ। ਪਰ ਉਹ ਜਰਨੈਲ ਹੌਲੀ-ਹੌਲੀ ਖੂਨ ਨੁੱਚਣ ਦੇ ਨਾਲ ਜਿਉਂ-ਜਿਉਂ ਨਿਢਾਲ ਹੁੰਦਾ ਗਿਆ, ਉਹ ਅਕਾਲ ਚਲਾਣਾ ਕਰ ਗਿਆ, ਇਸ ਮੈਦਾਨ ਦੇ ਵਿੱਚ ਸ਼ਹਾਦਤ ਪ੍ਰਾਪਤ ਕਰ ਗਿਆ। ਫੇਰ ਕਿਤੇ ਜਾ ਕੇ ਟੋਇਓ ਦੇ ਸਥਾਨ ਦੇ ਉੱਪਰ ਤਿੱਬਤੀ ਫੌਜ ਨੇ ਉਸ ਦੇ ਨੇੜੇ ਜਾਣ ਦਾ ਹੌਸਲਾ ਕੀਤਾ। ਜਦੋਂ ਉਹਨਾਂ ਨੇ ਮੈਦਾਨੇ ਜੰਗ ਦੇ ਵਿੱਚ ਇਸ ਜੂਝੇ ਹੋਏ ਜਰਨੈਲ ਦੀ ਬਹਾਦਰੀ ਨੂੰ ਵੇਖਿਆ, ਤਾਂ ਉਹਨਾਂ ਨੇ ਉਸ ਦੇ ਕੱਲੇ-ਕੱਲੇ ਵਾਲ ਨੂੰ ਪੁੱਟ ਕੇ ਨਿਸ਼ਾਨੀ ਦੇ ਵਜੋਂ ਆਪਣੇ ਘਰਾਂ ਦੇ ਵਿੱਚ ਰੱਖਣ ਦੇ ਵਾਸਤੇ ਉਹਦੇ ਵਾਲਾਂ ਨੂੰ ਪੁੱਟ ਲਿਆ। ਉਸ ਦੇ ਮਾਸ ਨੂੰ ਜ਼ਮੂਰਾਂ ਦੇ ਨਾਲ ਨੋਚ-ਨੋਚ ਕੇ ਟੁਕੜਿਆਂ ਦੇ ਵਿੱਚ ਵੰਡਿਆ ਗਿਆ। ਇਤਿਹਾਸਕਾਰ ਇੱਥੋਂ ਤੱਕ ਲਿਖਦੇ ਨੇ ਕਿ ਕੁਝ ਘੜੀਆਂ ਇਸ ਵਾਸਤੇ ਲੜਾਈ ਹੁੰਦੀ ਰਹੀ ਕਿ ਕੋਈ ਕਬੀਲਾ ਕਹਿੰਦਾ ਸੀ ਅਸੀਂ ਇਸ ਦਾ ਮਾਸ ਰੱਖਣਾ ਹੈ, ਦੂਜਾ ਕਬੀਲਾ ਕਹਿੰਦਾ ਸੀ ਅਸੀਂ ਇਸ ਦਾ ਮਾਸ ਰੱਖਣਾ ਹੈ। ਅਖੀਰ ਉਸ ਸ਼ਹੀਦ ਹੋਏ ਜਰਨੈਲ ਦੀ ਉਸ ਲਾਸ਼ ਨੂੰ ਹੌਲੀ-ਹੌਲੀ ਇੱਕ ਲੱਕੜ ਦੀ ਮੁੱਢੀ ਦੇ ਉੱਪਰ ਰੱਖ ਕੇ ਇਹਨਾਂ ਦੀਆਂ ਤਿੱਬਤੀਆਂ ਦੀਆਂ ਖੁਖਰੀਆਂ ਦੇ ਨਾਲ ਉਸ ਮਾਸ ਨੂੰ, ਉਸ ਜਰਨੈਲ ਦੀ ਲਾਸ਼ ਨੂੰ ਟੁਕੜਿਆਂ ਦੇ ਵਿੱਚ ਕੱਟਿਆ ਗਿਆ ਔਰ ਹਰ ਕਬੀਲੇ ਦੇ ਸਰਦਾਰ ਨੂੰ ਉਹ ਮਾਸ ਜਿਹੜਾ ਸੀ ਉਹ ਘਰ ਦੇ ਵਿੱਚ ਰੱਖਣ ਨੂੰ ਦਿੱਤਾ ਗਿਆ, ਕਿਉਂਕਿ ਇੱਥੋਂ ਦੇ ਲੋਕ ਯਕੀਨ ਕਰਦੇ ਸੀ ਕਿ ਜੇਕਰ ਸ਼ੇਰ ਦਾ ਮਾਸ ਘਰ ਦੇ ਵਿੱਚ ਰੱਖੀਏ ਤਾਂ ਬਹਾਦਰ ਪੁੱਤਰ ਜਨਮ ਲੈਂਦੇ ਨੇ। ਉਹਨਾਂ ਨੇ ਵੇਖਿਆ ਮੈਦਾਨੇ ਜੰਗ ਦੇ ਵਿੱਚ ਜੂਝਣ ਵਾਲਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਹ ਜਰਨੈਲ, ਜਿਸ ਦਾ ਨਾਮ ਜਨਰਲ ਜੋਰਾਵਰ ਸਿੰਘ ਸੀ, ਉਹ ਸ਼ੇਰ ਤੋਂ ਕਿਤੇ ਵੱਧ ਬਹਾਦਰੀ ਦੇ ਨਾਲ ਲੜਿਆ। ਖਾਲਸਾ ਫੌਜ ਕਿਤੇ ਵੱਧ ਬਹਾਦਰੀ ਦੇ ਨਾਲ ਲੜੀ। ਉਹਨਾਂ ਨੇ ਸੋਚਿਆ ਜੇਕਰ ਇਸ ਬਹਾਦਰ ਜਰਨੈਲ ਦਾ ਮਾਸ ਆਪਣੇ ਘਰਾਂ ਦੇ ਵਿੱਚ ਰੱਖੀਏ, ਸਾਡੀ ਆਉਣ ਵਾਲੀ ਔਲਾਦ ਜਿਹੜੀ ਹੈ ਉਹ ਬੜੀ ਬਹਾਦਰ ਪੈਦਾ ਹੋਵੇਗੀ।
ਉਸ ਜਰਨੈਲ ਦੀ ਲਾਸ਼ ਨੂੰ ਟੁਕੜਿਆਂ ਦੇ ਵਿੱਚ ਕਰ ਕਰਕੇ ਸਾਰਾ ਵੰਡ ਲਿਆ ਗਿਆ। ਹੁਣ ਬਰਫ਼ ਦੇ ਉੱਪਰ ਉਸ ਦੇ ਖੂਨ ਦੇ ਨਿਸ਼ਾਨ ਤਾਂ ਪਏ ਸਨ, ਪਰ ਉਸ ਦੇ ਜਿਸਮ ਦਾ ਟੁਕੜਾ ਕੋਈ ਨਹੀਂ ਸੀ ਪਿਆ। ਇੱਕ ਖੱਬਾ ਹੱਥ ਜਿਹੜਾ ਕਿ ਬਚ ਗਿਆ, ਜਿਹੜਾ ਉਹਨਾਂ ਨੇ ਇੱਕ ਚੋਟਨ ਦੇ ਵਿੱਚ ਦਬਾ ਦਿੱਤਾ। ਅੱਜ ਵੀ ਇੱਥੋਂ ਦੀ ਮਿੱਥ ਪਰੰਪਰਾ ਦੇ ਵਿੱਚ ਇੱਥੋਂ ਦੇ ਪੁਰਾਣੇ ਬਜ਼ੁਰਗ ਦੱਸਦੇ ਨੇ, ਉਹ ਇਸ ਨੂੰ ਸਿੰਗਲਾਬਾ ਚੋਟਨ ਕਹਿੰਦੇ ਨੇ। ਇੱਥੋਂ ਦੇ ਲੋਕਾਂ ਨੂੰ ਜਦੋਂ ਪੁੱਛੀਏ ਕਿ ਅਸੀਂ ਉਸ ਚੋਟਨ ਤੇ ਜਾਣਾ ਹੈ, ਤਾਂ ਕਹਿੰਦੇ ਨੇ ਸਿੰਗਲਾਬਾ ਚੋਟਨ, ਤੁਸੀਂ ਉਸ ਚੋਟਨ ਤੇ, ਤੁਸੀਂ ਉਸ ਸਥਾਨ ਤੇ ਜਾਣਾ ਹੈ ਜਿੱਥੇ ਸ਼ੇਰ ਸੁੱਤਾ ਪਿਆ ਹੈ। ਇਹ ਖਾਲਸਾ ਰਾਜ ਦਾ ਉਹ ਬਹਾਦਰ ਸ਼ੇਰ ਜਿੱਥੇ ਅਜੇ ਵੀ ਟੋਇਓ ਕਬੀਲੇ ਦੀਆਂ ਤਿੱਬਤਣਾਂ ਗਰਭਵਤੀ ਹੋਣ ਤੋਂ ਬਾਅਦ ਅਰਦਾਸ ਕਰਦੀਆਂ ਨੇ ਕਿ ਜੇਕਰ ਸਾਡੀ ਕੁੱਖ ਦੇ ਵਿੱਚੋਂ ਬਾਲਕ ਜਨਮ ਲਵੇ ਤਾਂ ਇਸ ਬਹਾਦਰ ਜਰਨੈਲ, ਜਰਨੈਲ ਜੋਰਾਵਰ ਸਿੰਘ ਦਾ ਵਰਗਾ ਜਰਨੈਲ ਜਨਮ ਲਵੇ। ਸੋ ਕੌਮ ਦਾ ਇਹ ਜਰਨੈਲ, ਖਾਲਸਾ ਰਾਜ ਦਾ ਉਹ ਬਹਾਦਰ ਸੂਰਮਾ ਜਿਸ ਨੇ ਇੱਕ ਐਸੀ ਫੈਸਲਾਕੁਨ ਜੰਗ ਲੜੀ, ਬੇਸ਼ੱਕ ਉਸ ਜੰਗ ਦੇ ਵਿੱਚ ਸ਼ਹੀਦ ਹੋ ਗਿਆ। ਜੇ ਕਿਤੇ ਉਸ ਦੀ ਉਮਰ ਵਫਾ ਕਰਦੀ, ਜੇਕਰ ਉਸ ਨੂੰ ਪਰਮਾਤਮਾ ਸਾਹਾਂ ਦੀ ਬਖਸ਼ਿਸ਼ ਕਰਦਾ, ਤਾਂ ਇਹ ਜਰਨੈਲ ਜੋਰਾਵਰ ਸਿੰਘ ਇਹ ਤਿੱਬਤ ਨੂੰ ਫਤਿਹ ਕਰਕੇ ਖਾਲਸਾ ਰਾਜ ਦਾ ਇੱਕ ਹਿੱਸਾ ਬਣਾ ਦਿੰਦਾ। ਹੁਣ ਖਾਲਸਾ ਰਾਜ ਦੇ ਹੌਸਲੇ ਟੁੱਟ ਗਏ ਕਿਉਂਕਿ ਜਰਨੈਲ ਸ਼ਹੀਦ ਹੋ ਚੁੱਕਾ ਸੀ। ਖਾਲਸਾ ਰਾਜ ਦੀ ਉਹ ਫੌਜ ਜਿਹੜੀ ਬਿਮਾਰੀ ਦੇ ਹਾਲਤ ਵਿੱਚ ਲਗਾਤਾਰ 2 ਦਿਨ ਇੱਥੇ ਲੜਦੀ ਰਹੀ, 6000 ਦੀ ਗਿਣਤੀ ਦੇ ਵਿੱਚ ਆਈ ਫੌਜ ਦੇ ਵਿੱਚੋਂ 5000 ਦੇ ਕਰੀਬ ਸਿਪਾਹੀ ਇੱਥੇ ਸ਼ਹਾਦਤਾਂ ਪ੍ਰਾਪਤ ਕਰ ਗਏ, ਜਿਨ੍ਹਾਂ ਦੀਆਂ ਲਾਸ਼ਾਂ ਵੀ ਪਰਿਵਾਰਾਂ ਨੂੰ ਨਾ ਮਿਲੀਆਂ। 1200 ਦੇ ਕਰੀਬ ਫੌਜੀ ਵਾਪਸ ਮੁੜੇ। ਉਹਨਾਂ ਵਾਪਸ ਮੁੜਨ ਵਾਲੇ ਫੌਜੀਆਂ ਦੀਆਂ ਅੱਖਾਂ ਜਿਹੜੀਆਂ ਸੀ ਉਹ ਅੰਨ੍ਹੀਆਂ ਹੋ ਚੁੱਕੀਆਂ ਸੀ। ਟਕਲਾ ਕੋਟ ਤੋਂ ਵਾਪਸ ਮੁੜਦਿਆਂ ਆਸ਼ਾ ਕੋਟ ਦੇ ਰਾਜੇ ਨੇ ਉਹਨਾਂ ਫੌਜੀਆਂ ਨੂੰ ਪਨਾਹ ਦਿੱਤੀ ਔਰ ਜੁਲਾਈ 1842 ਦੇ ਵਿੱਚ ਅੰਗਰੇਜ਼ ਸਰਕਾਰ ਵੱਲੋਂ ਉਸ ਆਸ਼ਾ ਕੋਟ ਦੇ ਰਾਜੇ ਨੂੰ ਇੱਕ ਪ੍ਰਮਾਣ ਪੱਤਰ ਦਿੱਤਾ ਕਿ ਤੁਸੀਂ ਖਾਲਸਾ ਰਾਜ ਦੇ ਸਿਪਾਹੀਆਂ ਦੇ ਨਾਲ ਦਇਆ ਵਾਲਾ ਵਰਤਾਅ ਕੀਤਾ। ਔਰ ਸੱਚ ਜਾਣਿਓ, ਜਰਨੈਲ ਜੋਰਾਵਰ ਸਿੰਘ ਜਿਹੜਾ ਪੰਜਾਬ ਤੋਂ ਖਾਲਸਾ ਰਾਜ ਦੀ 12,000 ਫੌਜ ਨੂੰ ਲੈ ਕੇ ਲਦਾਖ, ਲੇਹ, ਕਾਰਗਲ, ਟਕਲਾਕੋਟ, ਟੋਇਓ, ਕਰਤਾ ਖਸੇ ਔਰ ਉਸ ਵੇਲੇ ਦੀਆਂ ਸ਼ੰਗਰੀਲਾ, ਮੋਰਗੀਲਾ, ਜੋਜੀਲਾ, ਇਸ ਤੋਂ ਇਲਾਵਾ ਕਾਰਤ ਖਸੇ, ਖਾਰ ਪੋਖਰ ਔਰ ਕਾਰਗਿਲ ਨੂੰ ਜਿੱਤਣ ਤੋਂ ਬਾਅਦ 12,000 ਦੇ ਨਾਲ ਫੌਜ ਦੇ ਲੈ ਕੇ ਜਿਹੜਾ ਇਸ ਮੈਦਾਨੇ ਜੰਗ ਦੇ ਵਿੱਚ ਸਦਾ ਦੀ ਨੀਂਦ ਸੌ ਗਿਆ, ਉਸ ਦੇ ਕੇਵਲ 150 ਤੋਂ ਲੈ ਕੇ 200 ਸਿਪਾਹੀ ਵਾਪਸ ਜਾ ਚੁੱਕੇ, ਜਿਨ੍ਹਾਂ ਦੀਆਂ ਬਰਫ਼ ਦੇ ਨਾਲ ਲੱਤਾਂ ਬਾਹਾਂ ਗਲ ਚੁੱਕੀਆਂ ਸੀ ਔਰ ਉਹਨਾਂ ਦੀਆਂ ਅੱਖਾਂ ਅੰਨ੍ਹੀਆਂ ਹੋ ਚੁੱਕੀਆਂ ਸੀ। ਸੋ ਇਹ ਖਾਲਸਾ ਰਾਜ ਦੇ ਉਸ ਬਹਾਦਰ ਜਰਨੈਲ ਜਨਰਲ ਜੋਰਾਵਰ ਸਿੰਘ ਦੀ ਦਾਸਤਾਨ ਹੈ ਜਿਸ ਨੂੰ ਅਸੀਂ ਵਿਸਾਰੀ ਬੈਠੇ ਹਾਂ। ਔਰ ਹੈਰਾਨਗੀ ਦੀ ਗੱਲ ਹੈ ਕਿ ਜਦੋਂ ਜਰਨੈਲ ਜੋਰਾਵਰ ਸਿੰਘ ਦੇ ਉੱਪਰ ਪਹਿਲੀ ਵਾਰ ਬ੍ਰਿਗੇਡੀਅਰ ਗੁਰਬਚਨ ਸਿੰਘ ਬੱਲ ਹੁਣਾਂ ਨੇ ਕਿਤਾਬ ਲਿਖੀ ਤਾਂ ਉਹਨਾਂ ਨੇ ਇਸ ਨੂੰ ਖਾਲਸਾ ਰਾਜ ਦੀਆਂ ਜਿੱਤਾਂ ਕਰਾਰ ਦਿੱਤਾ। ਉਸ ਤੋਂ ਬਾਅਦ ਜਿਹੜੀਆਂ ਕਿਤਾਬਾਂ ਅੱਜ ਮਾਰਕੀਟ ਦੇ ਵਿੱਚ ਆ ਰਹੀਆਂ ਨੇ, ਉਹਨਾਂ ਦੇ ਵਿੱਚ ਖਾਲਸਾ ਰਾਜ ਦੀ ਨਹੀਂ ਬਲਕਿ ਡੋਗਰਿਆਂ ਦੀ ਜਿੱਤ ਦਰਸਾਇਆ ਜਾ ਰਿਹਾ ਹੈ, ਜਦੋਂ ਕਿ ਇਸ ਜਿੱਤ ਦੇ ਵਿੱਚ ਡੋਗਰਿਆਂ ਨੇ ਵਿਸਾਹਘਾਤ ਕੀਤਾ ਔਰ ਡੋਗਰਿਆਂ ਨੇ ਅੰਗਰੇਜ਼ ਸਰਕਾਰ ਨੂੰ ਖਾਲਸਾ ਰਾਜ ਦੀਆਂ ਨੀਤੀਆਂ ਦਾ ਸਾਰਾ ਪਰਦਾ ਫਾਸ਼ ਕਰ ਦਿੱਤਾ, ਜਿਸ ਕਰਕੇ ਖਾਲਸਾ ਰਾਜ ਦਾ ਇਹ ਜਿੱਤਿਆ ਹੋਇਆ ਇਲਾਕਾ ਖਾਲਸਾ ਫੌਜ ਦੇ ਹੱਥੋਂ ਜਾਂਦਾ ਰਿਹਾ ਤੇ ਇਹ ਸਾਡੀ ਜਿੱਤ ਜਰਨੈਲ ਜੋਰਾਵਰ ਸਿੰਘ ਦੀ ਸ਼ਹਾਦਤ ਦੇ ਸਦਕਾ ਹਾਰ ਦੇ ਵਿੱਚ ਤਬਦੀਲ ਹੋ ਗਈ। ਸੋ ਖਾਲਸਾ ਜੀ, ਅੱਜ ਲੋੜ ਹੈ ਅਸੀਂ ਇਹਨਾਂ ਸ਼ਹਾਦਤਾਂ ਨੂੰ ਯਾਦ ਰੱਖੀਏ, ਉਹ ਸਾਡੀ ਕੌਮ ਦੇ ਸੂਰਮੇ ਜਿਨ੍ਹਾਂ ਨੇ ਕਾਬਲ ਤੋਂ ਲੈ ਕੇ ਲੇਹ ਲਦਾਖ ਤੋਂ ਲੈ ਕੇ ਤਿੱਬਤ ਦੀਆਂ ਇਹਨਾਂ ਪਹਾੜੀਆਂ ਦੇ ਵਿੱਚ ਖਾਲਸਾ ਰਾਜ ਦਾ ਝੰਡਾ ਦਰਸਾ ਦਿੱਤਾ। ਅੱਜ ਵੀ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਸਮਾਧ ਹੈ, ਉਸ ਤੇ ਜਾ ਕੇ ਹਰ ਸਿੱਖ ਦੀ ਮਾਨਸਿਕਤਾ ਦੇ ਵਿੱਚ ਇਹ ਗੱਲ ਜ਼ਰੂਰ ਜਨਮ ਲੈਂਦੀ ਹੈ ਕਿ ਅੱਜ ਮੜ੍ਹੀ ਰਣਜੀਤ ਦੀ ਦੱਸਦੀ ਹੈ, ਕਦੀ ਅਸੀਂ ਵੀ ਹੁੰਦੇ ਸੀ ਤਾਜ ਵਾਲੇ, ਅਜੇ ਕੱਲ੍ਹ ਦੀ ਗੱਲ ਹੈ ਲੋਕੋ, ਕਦੀ ਅਸੀਂ ਵੀ ਹੁੰਦੇ ਸੀ ਰਾਜ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਤਕਰੀਬਨ 1800 ਕਹਿ ਸਕਦੇ ਹੋ ਕਿ 30 ਤੋਂ ਲੈ ਕੇ 1841 ਤੱਕ ਸਿੱਖ ਫੌਜਾਂ ਦੇ ਖਿਲਾਫ ਜਿਨ੍ਹਾਂ ਦੀ ਵਰਤੋਂ ਹੁੰਦੀ ਰਹੀ ਤੇ ਖਾਲਸਾਈ ਫੌਜਾਂ ਇਹਨਾਂ ਹਥਿਆਰਾਂ ਦੀ ਛਾਂ ਦੇ ਹੇਠ ਉਸ ਬੇਗਾਨੇ ਦੇਸ਼ ਦੇ ਵਿੱਚ ਆਪਣੇ ਖਾਲਸਾ ਰਾਜ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਵਾਸਤੇ ਜੂਝਦੀਆਂ ਰਹੀਆਂ ਤੇ ਆਪਣਾ ਖੂਨ ਵਹਾਉਂਦੀਆਂ ਰਹੀਆਂ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਕਿ ਤੁਸੀਂ ਸਾਨੂੰ ਤੇ ਸਾਡੇ ਦਰਸ਼ਕਾਂ ਨੂੰ ਇਹਨਾਂ ਸ਼ਸਤਰਾਂ ਬਾਰੇ ਪੂਰੀ ਜਾਣਕਾਰੀ ਪ੍ਰਾਪਤ ਕਰਵਾਈ, ਇਹਨਾਂ ਦਾ ਨਾਮ ਕੀ ਹੈ ਅਤੇ ਇਹਨਾਂ ਦੀ ਵਰਤੋਂ ਕਿਵੇਂ ਕੀਤੀ ਗਈ। ਡਾਕਟਰ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਡੇ ਦਰਸ਼ਕਾਂ ਨਾਲ ਇਹਨਾਂ ਸ਼ਸਤਰਾਂ ਦੇ ਵਿਚਾਰ ਸਾਂਝੇ ਕੀਤੇ, ਇਹਨਾਂ ਦਾ ਨਾਮ ਕੀ ਹੈ ਅਤੇ ਇਹਨਾਂ ਦੀ ਵਰਤੋਂ ਕਿਵੇਂ ਕੀਤੀ ਜਾਂਦੀ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਐਸੇ ਨਾਲ ਮੈਂ ਹਰਦੀਪ ਕੌਰ ਆਪ ਸਭ ਤੋਂ ਇਜਾਜ਼ਤ ਲੈਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।